927888844। ਤਾਮਿਲਨਾਡੂ ਦੇ ਪੁਡੂਚੇਰੀ ਵਿੱਚ 13ਵੀਂ ਨੈਸ਼ਨਲ ਸਲੰਬਮ ਚੈਪੀਅਨਸ਼ਿਪ ਦੇ ਬੈਨਰ ਹੈਂਠ 3 ਦਿਨਾਂ 17 ਸਟੇਟਾਂ ਦੇ ਖੇਡ ਮੁਕਾਬਲੇ ਸਮਾਪਤ ਹੋ ਚੁੱਕੇ ਹਨ। ਜਿਸਦੇ ਬਾਅਦ ਸਲੰਬਮ ਐਸੋਸੀਏਸ਼ਨ ਇੰਡੀਆ ਵੱਲੋਂ ਪੰਜਾਬ ਟੀਮ ਨੂੰ ਗੋਲਡ, ਸਿਲਵਰ, ਬਰਾਉਣ ਮੈਡਲਾਂ ਤੇ ਸਨਮਾਨ ਪੱਤਰ ਦੇ ਕੇ ਸਨਮਾਨਤ ਕੀਤਾ ਗਿਆ। ਜਗਦੀਸ਼ ਸਿੰਘ ਨੇ ਕਿਹਾ ਕਿ ਉਨ੍ਹਾਂ ਦੀ ਵਧੀਆਂ ਕਰਗੁਜ਼ਾਰੀ ਦੇਖਦੇ ਹੋਏ ਉਨ੍ਹਾਂ ਨੂੰ ਦੁਬਾਰਾ ਸਲੰਬਮ ਐਸੋਸੀਏਸ਼ਨ ਦਾ ਉੱਪ ਪ੍ਰਧਾਨ ਦਾ ਐਥੋਰਿਟੀ ਲੇਟਰ ਦੇ ਕੇ ਸਨਮਾਨਤ ਕੀਤਾ ਗਿਆ ਹੈ। ਇਸ ਬਾਰੇ ਨਿਊਸ ਹੈਡ ਲਾਇੰਸ ਟੁਡੇ ਨਾ ਚਲਦੀ ਟਰੇਨ ਚੋਂ ਗੱਲਬਾਤ ਕਰਦੇ ਦਸਿਆ ਕਿ ਜਗਦੀਸ਼ ਨੇ ਦਸਿਆ ਕਿ ਇਹਨਾਂ ਖੇਡ ਮੁਕਾਬਲਿਆਂ 'ਚ ਪੰਜਾਬ ਸਲੰਬਮ ਖਿਡਾਰੀਆਂ ਨੇ ਸਫਲਤਾ ਹਾਸਲ ਕਰਦੇ ਹੋਏ 1 ਗੋਲਡ, 4 ਸਿਲਵਰ ਤੇ 5 ਬਰਾਉਣ ਮੈਡਲ ਹਾਸਲ ਕੀਤੇ ਹਨ। ਇਸ ਮੌਕੇ ਜਗਦੀਸ਼ ਸਿੰਘ ਨੇ ਗ੍ਰੇਟ ਸਲੰਬਮ ਐਸੋਸੀਏਸ਼ਨ ਪੰਜਾਬ ਵੱਲੋਂ ਇੰਡੀਅਨ ਸਲੰਬਮ ਐਸੋਸੀਏਸ਼ਨ ਇੰਡੀਆ ਤੇ ਸਲੰਬਮ ਫੈਡਰੇਸ਼ਨ ਦਾ ਉਨ੍ਹਾਂ ਨੂੰ ਮਾਨ ਸਨਮਾਨ ਦੇਣ ਲਈ ਧੰਨਵਾਦ ਕੀਤਾ। ਇਸ ਮੌਕੇ ਡਾਕਟਰ ਰਜਿੰਦਰ ਸਿੰਘ ਨਿੰਦਾ, ਕੈਪਟਨ ਸਿੰਘ ਤੇ ਵਿਜੇ ਬਾਉ ਸਮੇਤ ਸਾਰੀ ਇੰਡੀਅਨ ਸਲੰਬਮ ਐਸੋਸੀਏਸ਼ਨ ਦੇ ਗੈਸਟ ਮੈਂਬਰ ਹਾਜ਼ਰ ਸੀ।
ਦੇ ਵਿੱਚ ਤਾਮਿਲਨਾਡੂ
ਪੰਜਾਬ ਤੋਂ ਗੁਰਮੀਤ ਸਿੰਘ ਦੀ report, news headlines today. Punjab ਦੀ ਸੱਚੀਆਂ ਖਬਰਾਂ ਵੇਖਣ ਲਈ ਚੈਨਲ ਨੂੰ ਹੁਣੇ ਹਾਏ ਸਬਸਕ੍ਰਾਈਬ ਕਰ ਦਿਓ। ਐਚਾ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਆਪ ਜੀ ਦਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਗੋਬਿੰਦ ਸਿੰਘ ਜੀ ਮਹਾਰਾਜ ਹਜ਼ੂਰ ਸਾਹਿਬ ਨੰਦੇੜ ਦੀ ਧਰਤੀ ਤੇ ਉਹਨਾਂ ਨੂੰ ਇੱਕ ਨਗਾਰਾ ਦੇ ਕੇ, ਨਿਸ਼ਾਨ ਸਾਹਿਬ ਦੇ ਕੇ ਤੇ ਉਹਨਾਂ ਦੀ ਕਮਾਂਡ ਹੇਠ ਬਾਬਾ ਬੰਦਾ ਸਿੰਘ ਬਹਾਦਰ ਤੇ 25 ਸਿੰਘ ਜਾਬਰ ਸਿੰਘ। ਲਓ ਪਿਆਰਿਓ, ਗੁਰੂ ਪਿਆਰਿਓ, ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਸ਼ੁਰੂ ਕਰਨ ਜਾ ਰਹੇ ਹਾਂ ਕਿ ਬੁੱਢਾ ਦਲ ਕਿਸ ਸਮੇਂ ਤੋਂ ਚੱਲਿਆ ਤੇ ਇਹਨਾਂ ਦੇ ਜਥੇਦਾਰ ਕੌਣ ਕੌਣ ਸਨ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘ, ਪੰਜਾਬ, ਹਿੰਦੁਸਤਾਨ, ਵਿਸ਼ਵ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ।
Thank you. Next Tamil Nadu team உள்ள வாங்க. Pondicherry and Tamil Nadu, please come. Thank you, thank you. Please give a big hands to the Punjab team.
ਕਰਨ ਵਾਸਤੇ, ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਪੰਜਾਬ ਵੱਲ ਨੂੰ ਭੇਜਿਆ। ਉਹ ਇਤਿਹਾਸਕ ਨਿਸ਼ਾਨ ਸਾਹਿਬ ਤੇ ਨਗਾਰਾ ਅੱਜ ਵੀ ਬੁੱਢਾ ਦਲ ਦੇ ਕੋਲ ਮੌਜੂਦ ਹੈ, ਜਿਨ੍ਹਾਂ ਦੀ ਤਾਬਿਆ ਖਾਲਸਾ ਪੰਥ ਬੁੱਢਾ ਦਲ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਵਿਚਰ ਰਿਹਾ ਹੈ। ਦੂਜੇ ਜਥੇਦਾਰ ਸਿੰਘ ਸਾਹਿਬ ਦੀਵਾਨ ਦਰਬਾਰਾ ਸਿੰਘ ਜੀ, ਜੋ ਕਿ ਸਤਿਗੁਰਾਂ ਦੇ ਵਜ਼ੀਰ ਸਨ, ਕਰਨੀ ਤੇ ਕਥਨੀ ਦੇ ਪ੍ਰਤੱਖ ਸਨ, ਜਿਨ੍ਹਾਂ ਨੇ ਚੜ੍ਹਦੀ ਕਲਾ ਦੇ ਨਾਲ ਖਾਲਸਾ ਪੰਥ ਦੀ ਕਮਾਨ ਸੰਭਾਲੀ। ਤੀਸਰੇ ਜਥੇ ਸਿੰਘ ਸਾਹਿਬ ਬਾਬਾ ਨਵਾਬ ਕਪੂਰ ਸਿੰਘ ਜੀ 96 ਕਰੋੜੀ, ਜਿਨ੍ਹਾਂ ਨੇ ਖਾਲਸਾ ਪੰਥ ਦਲ ਖਾਲਸਾ ਦਾ ਨਾਮ ਬੁੱਢਾ ਦਲ ਰੱਖਿਆ ਅਤੇ ਆਪ
That was truly an outstanding and breathtaking performance. Give it an applause, players.
ਜਿਸ ਵੇਲੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ 30,000 ਸਿੱਖ ਫੌਜਾਂ ਲੈ ਕੇ ਸਤਿਗੁਰਾਂ ਨੂੰ ਰਿਹਾਅ ਕਰਾਉਣ ਲਈ ਗਵਾਲੀਅਰ ਗਏ ਸੀ ਤੇ ਜਦੋਂ ਸਤਿਗੁਰ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਤੇ ਖੁਸ਼ ਹੋ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਵਰ ਦਿੱਤਾ ਕਿ ਆਪ ਜੀ ਦੇ ਨਾਂ ਤੇ ਦਲ ਪੰਥ ਚੱਲੇਗਾ ਤੇ ਪਲੇ ਪਲਾਏ ਭੁਜੰਗੀ ਅਤੇ ਘੋੜੇ ਆਇਆ ਕਰਨਗੇ, ਰਿੱਧੀਆਂ ਸਿੱਧੀਆਂ ਨਾਲ ਵਰ ਸਰਾਪ ਪੂਰੇ ਹੋਣਗੇ। ਚੌਥੇ ਜਥੇਦਾਰ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਿਨ੍ਹਾਂ ਨੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਦੇ ਨਾਮ ਤੇ ਕਪੂਰਥਲਾ ਵਸਾਇਆ, ਜਿਨ੍ਹਾਂ ਦੀ ਕਮਾਨ ਵਿੱਚ 19 ਵਾਰ ਦਿੱਲੀ ਫਤਿਹ ਕੀਤੀ ਗਈ। ਲਾਲ ਕਿਲ੍ਹੇ ਤੇ ਨੀਲਾ ਨਿਸ਼ਾਨ ਸਾਹਿਬ ਝੁਲਾਇਆ ਗਿਆ ਅਤੇ ਆਪ ਜੀ ਨੂੰ ਖਾਲਸਾ ਪੰਥ ਵੱਲੋਂ
Thank you, players. Thank you for your dynamic performance.
Thank you. Next Tamil Nadu team உள்ள வாங்க. Pondicherry and Tamil Nadu, please come. Thank you, thank you. Please.
போடுங்க ப்ரோ, போடுங்க ப்ரோ. ப்ரோ, போடுங்க ப்ரோ.
பார்த்ததுண்டா, இந்த நாடு பார்த்ததுண்டா? நாடு பார்த்ததுண்டா, இந்த நாடு பார்த்ததுண்டா? தன் வீடு பார்க்காமல், வாழ்வு பார்க்காமல், இந்த நாடு முன்னேற நாடு பார்த்ததுண்டா, இந்த நாடு பார்த்ததுண்டா?
आयोजन समिति एवं देश भर से आते
ਪੇਪਰ ਵਰਕ ਹੋ ਰਿਹਾ ਤੇ ਸਲੰਬਮ ਐਸੋਸੀਏਸ਼ਨ ਤੇ ਪੂਰੀ ਟੀਮ ਬੜੇ ਇਮਾਨਦਾਰੀ, ਤਨਦੇਹੀ ਦੇ ਨਾਲ ਕੰਮ ਕਰ ਰਹੀ ਹੈ। ਇਹ ਸਰ, ਕਿਹੜੀ ਕਿਹੜੀ ਸਟੇਟ ਦੇ ਆ ਬੱਚੇ? ਤਾਮਿਲਨਾਡੂ ਤੇ ਦੂਜੀ ਕਿਹੜੀ ਸਟੇਟ ਹੈ ਸਰ?
ਬਲੂ ਕੋਸਟਿਊਮ ਦੇ ਵਿੱਚ ਤਾਮਿਲਨਾਡੂ ਦਾ ਪਲੇਅਰ ਆ।
Today we are having a general body meeting for Indian Silambam Federation. We are conducting 13th national competition in Pondicherry. All the different states have been participated in this 13th national competition, particularly Punjab, Karnataka, Telangana, Andhra, West Bengal, Maharashtra, Tripura, all the states have been came. More than 250 students have been participated from other states, and in Tamil Nadu and Pondicherry we have 250. More than 500 students have been participated in the national competition. Thank you.
Singh, President, Indian Silambam Federation, Vice President. ਇਹ 13ਵੀਂ ਸਲੰਬਮ ਚੈਂਪੀਅਨਸ਼ਿਪ ਪੌਂਡੀਚੇਰੀ ਤਾਮਿਲਨਾਡੂ ਵਿਖੇ ਇੰਦਰਾ ਗਾਂਧੀ ਦੀ ਸਟੇਡੀਅਮ ਦੇ ਵਿੱਚ ਹੋ ਰਹੀ ਆ। ਤੇ ਇਹਦੇ ਵਿੱਚ ਲਗਭਗ 17 ਸਟੇਟਾਂ ਨੇ ਪਾਰਟੀਸਪੇਟ ਕੀਤਾ ਤੇ ਬੱਚਿਆਂ ਨੂੰ ਬਹੁਤ ਵਧੀਆ ਰਿਹਾਇਸ਼ ਮਿਲੀ ਆ, ਬਹੁਤ ਵਧੀਆ ਖਾਣਾ ਮਿਲਿਆ, ਬਹੁਤ ਵਧੀਆ ਇਹ ਰੈਫਰੀ, ਸਾਰੀ ਸਾਡੀ ਮੈਨੇਜਮੈਂਟ, ਸਲੰਬਮ ਐਸੋਸੀਏਸ਼ਨ ਦੀ ਸਾਰੀ ਜਿਹੜੀ ਟੀਮ ਹੈ, ਬਹੁਤ ਵਧੀਆ ਵਰਕ ਕੀਤਾ ਇਹਨਾਂ ਨੇ। ਖਾਸ ਕਰਕੇ ਜਿਹੜੇ ਪੌਂਡੀਚੇਰੀ ਦੇ ਇੱਥੋਂ ਦੇ ਹੈਗੇ ਆ ਮੈਂਬਰ, ਮੈਂ ਉਹਨਾਂ ਦਾ ਬਹੁਤ ਥੈਂਕਫੁਲ ਆ। ਜਿਹੜੇ ਪਲੇਅਰ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਸਾਰੇ ਮੈਂਬਰਾਂ ਵੱਲੋਂ, ਸਾਡੀ ਸਲੰਬਮ ਐਸੋਸੀਏਸ਼ਨ ਵੱਲੋਂ ਸਾਰਿਆਂ ਦਾ ਜੀ ਆਇਆਂ ਕਰਦੇ ਆ। ਅੱਜ ਜਨਰਲ ਬਾਡੀ ਦੀ ਮੀਟਿੰਗ ਹੋਈ ਆ। ਸਾਡੇ ਡਾਕਟਰ ਰਜਿੰਦਰ ਸਰ, ਵਿਜੇ ਬਾਬੂ ਜੀ, ਸੈਕਟਰੀ ਸਾਹਿਬ, ਜਿੰਨੇ ਸਾਡੇ ਸਲੰਬਮ ਐਸੋਸੀਏਸ਼ਨ ਦੇ ਮੈਂਬਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਉਹਨਾਂ ਨੇ ਮਾਣ ਕੀਤਾ, ਸਾਨੂੰ ਇੱਥੇ ਬੁਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
Morning. Here Pondicherry, Indian Silambam Federation mein President Captain Pradeep Rajendran and General Secretary Mr. C. Alagiri organizing 13th National Silambam Tournament at Pondicherry, Rajiv Gandhi Stadium. Many, many states are participating in this national tournament. In various places in India, there is a lot of students participating Silambam. Punjab, Maharashtra, Karnataka, Kerala, Andhra Pradesh, Telangana, West Bengal, Chhattisgarh, all are coming. Maharashtra, Jammu Kashmir players are very much interested in participating Silambam tournament. It's a nice organized by Puducherry Silambam unit. They organized very well. 3 days they are organized the national tournament in the right manner. They are giving a free food accommodation for the players. It's very good to celebrate the game, Tamil game. Thank you.
ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਬੋੜੀ ਸਾਹਿਬ ਕੋਟ ਖਾਲਸਾ ਅੰਮ੍ਰਿਤਸਰ ਔਰ ਸਰਪ੍ਰਸਤ ਗੱਤਕਾ ਐਸੋਸੀਏਸ਼ਨ ਅੰਮ੍ਰਿਤਸਰ। ਉਹ ਅੱਜ ਬੜਾ ਖੁਸ਼ੀ ਭਰਿਆ ਦਿਨ ਹੈ ਕਿ ਸਾਡੇ ਬੱਚੇ ਜੋ ਕਿ ਤਾਮਿਲਨਾਡੂ ਵਿੱਚ ਨੈਸ਼ਨਲ ਗੇਮ ਹੋਣੀ ਹੈ, ਉਹਦੇ ਵਿੱਚ ਪਾਰਟੀਸਪੇਟ ਕਰਨ ਵਾਸਤੇ ਜਾ ਰਹੇ ਹੈ। ਤੇ ਮੈਂ ਸਮਝਦਾ ਹਾਂ ਕਿ ਇਹ ਸਾਰਾ ਸਿਹਰਾ ਸਰਦਾਰ ਜਗਦੀਸ਼ ਸਿੰਘ, ਜੋ ਕਿ ਸਟੇਟ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਸਿਰ ਜਾਂਦਾ ਹੈ ਔਰ ਇਹਨਾਂ ਦੇ ਨਾਲ ਹਰਸਿਮਰਨਦੀਪ ਸਿੰਘ ਜੀ, ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨਾਂ ਨੇ ਮਿਹਨਤ ਕਰਕੇ ਇਹਨਾਂ ਬੱਚਿਆਂ ਨੂੰ ਇਸ ਯੋਗ ਬਣਾਇਆ ਹੈ ਕਿ ਇਹ ਨੈਸ਼ਨਲ ਦੇ ਵਿੱਚ ਜਾ ਕੇ ਪਾਰਟੀਸਪੇਟ ਕਰਨ। ਸੋ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਬੱਚੇ ਇਸ ਨੈਸ਼ਨਲ ਗੇਮ ਵਿੱਚ ਭਾਗ ਲੈਣ ਵਾਸਤੇ ਜਾ ਰਹੇ ਹੈ, ਇਹ ਇੱਥੋਂ ਜਿੱਤ ਪ੍ਰਾਪਤ ਕਰਕੇ ਸੋਨੇ ਦੇ ਮੈਡਲ ਲੈ ਕੇ ਆਉਣ, ਤਾਂ ਕਿ ਜਿੱਥੇ ਪੰਜਾਬ ਦਾ ਨਾਂ ਉੱਚਾ ਹੋਣਾ ਹੈ, ਉੱਥੇ ਨਾਲ ਦੀ ਨਾਲ ਇਸ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਵੀ ਨਾਂ ਜਿਹੜਾ ਉੱਚਾ ਹੋਵੇ ਔਰ ਸਾਨੂੰ ਵੀ ਮਾਣ ਹੋਵੇਗਾ ਕਿ ਸਾਡੇ ਬੱਚੇ ਜਿਹੜੇ ਹੈ ਉਹ ਨੈਸ਼ਨਲ ਖੇਡ ਕੇ ਜਿੱਤ ਪ੍ਰਾਪਤ ਕਰਕੇ ਆਏ ਹੈ। ਸੋ ਫੇਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੇ ਨੌਜਵਾਨ ਬੱਚੇ ਇਸ ਗੇਮ ਵਿੱਚ ਭਾਗ ਲੈਣ ਜਾ ਰਹੇ ਹੈ, ਇਹ ਜਿੱਤ ਪ੍ਰਾਪਤ ਕਰਕੇ ਆਉਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਜਗਦੀਸ਼ ਸਿੰਘ, ਪੰਜਾਬ ਪ੍ਰੈਜ਼ੀਡੈਂਟ, ਅੱਜ 13 ਨੈਸ਼ਨਲ ਸਲੰਬਮ ਐਸੋਸੀਏਸ਼ਨ ਵਾਸਤੇ ਹੀ ਬੱਚਿਆਂ ਦੇ ਟ੍ਰਾਇਲ ਲਏ ਆ। ਇਹ ਬੱਚੇ ਜਿਹੜੇ ਇੱਥੋਂ ਸਿਲੈਕਟ ਹੋਏ ਆ, ਇਹ ਨੈਸ਼ਨਲ ਵਾਸਤੇ ਤਾਮਿਲਨਾਡੂ ਜਾ ਰਹੇ ਆ ਇਹ ਬੱਚੇ। ਇਹ ਸਾਡੇ ਗੱਤਕਾ ਐਸੋਸੀਏਸ਼ਨ ਦੇ ਸਰਪ੍ਰਸਤ ਸਰਦਾਰ ਸੁਰਿੰਦਰ ਸਿੰਘ ਜੀ, ਪ੍ਰਧਾਨ ਗੁਰਦੁਆਰਾ ਬੋੜੀ ਸਾਹਿਬ, ਇਹ ਸਾਡੇ ਵਿੱਚ ਮੌਜੂਦ ਆ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਆ। ਸਾਡੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਇਹਨਾਂ ਦੇ ਸੁਪੁੱਤਰ ਆ, ਉਹ ਕਿਸੇ ਰੁਝੇਵੇਂ ਕਰਕੇ ਆ ਨਹੀਂ ਸਕੇ ਤੇ ਇਹ ਮੇਰੇ ਵੀਰ ਜੀ ਆਏ, ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਇਹ ਟੀਮ ਨੂੰ ਆਸ਼ੀਰਵਾਦ ਦੇਣ ਆਏ ਆ। ਵਾਹਿਗੁਰੂ ਜੀ ਕਾ ਖਾਲਸਾ।